ਆਹ ਦੇਖੋ ਬਿੱਲ ਕੋ ਕਿਹੜੇ ਲੋਟ ਧੂਆਂ ਮਾਰੀ ਜਾਂਦੀ ਆ, ਕਿ ਮੈਂ ਬੱਦਲ ਬੰਨੀ ਤੁਰੀ ਜਾਂਦੀ ਆ। ਸੋਨੀ ਬਾਈ, ਇਹਨੂੰ ਕੀ ਹੋ ਗਿਆ? ਇਹ ਕਿਵੇਂ ਇੰਨਾ ਮੱਛਰ ਭਜਾਈ ਜਾਂਦਾ ਅੱਜ ਹੈ?
<laughs> ਨਹੀਂ, ਇਹਦੇ ਇੰਜੈਕਟਰਾਂ 'ਚ ਪ੍ਰੋਬਲਮ ਆ ਗਈ ਆ, ਤਾਂ ਕਰਕੇ।
ਅੱਛਾ ਬਈ,
ਹਾਂ, ਵਾਈਟ ਸਮੋਕ ਸਵੇਰ ਸਵੇਰ ਠੰਡੀ 'ਚ ਮਾਰਦੀ ਆ ਇਹ।
ਇਹ ਠੰਡ ਕਰਕੇ ਬਾਈ ਕਾਰਾਂ ਧੂਆਂ ਕਿਉਂ ਮਾਰਨ ਲੱਗੇ ਜਾਂਦੀਆਂ, ਮੈਨੂੰ ਐਂ ਦੱਸ।
ਇਹ ਇੰਜੈਕਟਰਾਂ 'ਚ ਪ੍ਰੋਬਲਮ ਆ ਜਾਂਦੀ ਜਾਂ ਇੰਜਨ ਡਾਊਨ ਹੁੰਦਾ ਗੱਡੀਆਂ ਦਾ ਕਈਆਂ ਦਾ।
ਅੱਛਾ ਬਈ, ਆ ਬੰਦ ਕਰਦੇ ਬਾਈ, ਹੁਣ ਆਪਾਂ ਆਪਣੇ ਦੋਸਤ ਨੂੰ ਦੱਸਦੇ।
ਹਾਂਜੀ, ਕਰ ਦੋ ਕਰ ਦੋ।
ਅੱਛਾ ਬਈ, ਇਹ ਇੰਜੈਕਟਰ ਠੰਡ ਚ ਕੀ ਕਿਉਂ ਡਾਊਨ ਹੋ ਜਾਂਦੇ?
ਹਾਂਜੀ,
ਕਿ ਕਿਵੇਂ ਮਗਲਾ ਮਗਲੂਲ ਚੱਕਣ?
ਠੰਡ 'ਚ ਜਦੋਂ ਇਹ ਡ੍ਰੌਪ ਸਿੱਟਦੇ ਹੁੰਦੇ ਇੰਜੈਕਟਰ ਵੀਕ ਹੋਵੇ, ਗਰਮੀ 'ਚ ਵੀ ਮਾਰਦੇ ਹੁੰਦੇ ਪਰ ਪਤਾ ਨਹੀਂ ਲੱਗਦਾ, ਉਦੋਂ ਟੈਂਪਰੇਚਰ ਹਾਈ ਹੁੰਦਾ।
ਹੂੰ ਹਾਂ,
ਠੰਡ 'ਚ ਫਿਰ ਥੋੜਾ ਜਿਹਾ ਵੀ ਪ੍ਰੋਬਲਮ ਹੋਵੇ ਇੰਜੈਕਟਰ, ਉਦੋਂ ਹੀ ਵਾਈਟ ਸਮੋਕ ਵਿਖਾਉਣ ਲੱਗ ਪੈਂਦੇ ਆ।
ਉਦੋਂ ਫਿਰ ਚਿੱਟਾ ਧੂਆਂ ਮਾਰਨ ਲੱਗ ਜਾਂਦੇ, ਜਿਵੇਂ ਹੁਣ ਇਹ ਮਾਰਦੀ ਸੀ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਇਹਦਾ ਬਾਈ ਮਸਲਾ ਹੱਲ ਕੀ ਹੈ?
ਇਹਨਾਂ ਦਾ ਮਸਲਾ ਆ ਜਾਓ ਤੁਹਾਨੂੰ ਦਿਖਾ ਦਿੰਦੇ। ਹਾਂ
ਚਲੋ ਬਈ ਚਲੋ, ਤੇ ਆ ਜਾਓ ਦੋਸਤੋ, ਕਿਉਂਕਿ ਠੰਡ 'ਚ ਬੜੇ ਭਰਾਵਾਂ ਦੀਆਂ ਗੱਡੀਆਂ ਜਿਹੜਾ ਚਿੱਟਾ ਧੂਆਂ ਮਾਰਨ ਲੱਗ ਜਾਂਦੀਆਂ ਹਨਾ, ਜਿਵੇਂ ਆਹ ਮਾਰੀ ਜਾਂਦੀ ਸੀ ਫੀਗੋ, ਕਿਹੜੇ ਦੇਖੋ ਤੁਸੀਂ ਧੂਆਂ ਧੂਰ ਕਰ ਰੱਖਿਆ ਇੱਥੇ।
ਹੂੰ ਹੂੰ ਹਾਂ ਹੂੰ ਆਹ ਗੱਡੀ ਵੀ ਆਈ ਆ, ਇਹ ਇਹ ਵੀ ਵਾਈਟ ਸਮੋਕ ਹੀ ਮਾਰਦੀ ਸੀਗੀ।
ਤੇ
ਹਾਂ, ਸੁਬਾਹ ਇਹ ਸੁਬਾਹ, ਹਾਂ, ਜਦੋਂ ਸਟਾਰਟ ਕਰਦੇ ਸੀਗੇ ਕੋਈ ਪੰਜ ਕੁ ਮਿੰਟ ਮਾਰਦੀ ਸੀਗੀ, ਉਸ ਤੋਂ ਬਾਅਦ ਜਦੋਂ ਗਰਮ ਹੋ ਜਾਂਦੀ ਫਿਰ ਛੱਡ ਜਾਂਦੀ ਧੂੰਆਂ।
ਅੱਛਾ ਬਈ, ਇਹਦੇ 'ਚ ਇੰਜੈਕਟਰਾਂ ਦੀ ਬਿਮਾਰੀ ਹੈ ਇਹਦੇ 'ਚ। ਹੂੰ ਠੀਕ ਆ ਬਾਈ। ਹੂੰ ਕੇਰਾਂ ਵੀ ਮਤਲਬ ਸਵੇਰੇ ਸਵੇਰੇ ਜਦੋਂ ਆਪਾਂ ਸਟਾਰਟ ਕਰਦੇ ਆ ਹਨਾ, ਉਦੋਂ ਉਦੋਂ ਮਾਰਦੀ, ਫਿਰ ਜਦੋਂ ਗਰਮ ਹੋ ਜਾਂਦੀ ਫਿਰ ਚੱਲ ਪੈਂਦੀ ਸੀ ਚਾਲ।
ਹਾਂ, ਹਾਂਜੀ ਹਾਂਜੀ ਹਾਂ, ਫਿਰ ਸਹੀ।
ਅੱਛਾ ਬਈ, ਮਤਲਬ ਇਹਦੇ ਇੰਜੈਕਟਰ 'ਚ ਸੀਗੀ ਪ੍ਰੋਬਲਮ।
ਹਾਂ, ਇੱਕ ਮਤਲਬ ਕਿ ਗੰਦੀ ਜਿਹੀ ਸਮੈਲ, ਕੱਚੇ ਜਿਹੇ ਧੂੰਏ ਦੀ, ਅੱਖਾਂ ਮੱਚਦੀਆਂ ਹੁੰਦੀਆਂ, ਇਹ ਦੋ ਤਿੰਨ ਇਹਨਾਂ ਦੀ ਪ੍ਰੋਬਲਮ ਆਉਂਦੀ ਇੰਜੈਕਟਰਾਂ ਦੀ।
ਹੂੰ ਹਾਂ ਹਾਂ ਹਾਂ, ਉਹ ਇਹ ਮਤਲਬ ਇਹੀ ਦਿੱਕਤ ਹੁੰਦੀ ਆ ਉਦੋਂ।
ਹਾਂਜੀ, ਉਹ ਵਾਈਟ ਸਮੋਕ।
ਤੇ ਬਾਕੀ ਆਪਣੇ ਕੋਲੇ ਕਾਰਾਂ ਬਈ ਬਹੁਤ ਖੜੀਆਂ ਨੇ। ਆਹ ਐਡੀ ਮਰਸਡੀਜ਼ ਖੜੀ ਆ ਬਈ, ਇਹਦਾ ਕੀ ਕਰਿਆ ਸੀ?
ਇਹਨਾਂ ਦਾ ਹੁਣ ਤਾਂ ਸਰਵਿਸ ਵਾਸਤੇ ਹੀ ਆਈ ਹੋਈ ਆ।
ਅੱਛਾ ਬਈ, ਹੁਣ ਤਾਂ ਹਰ ਉਹ ਮੇਰੇ ਖਿਆਲ ਪਹਿਲੇ ਕਿਹੜੇ ਦਾ ਇੰਜਨ ਨਹੀਂ ਖੋਲੀ ਬੜੀ ਬਈ।
ਹਾਂਜੀ ਹਾਂਜੀ, ਉਹ ਪਹਿਲਾਂ ਇੰਜਨ ਕਰਿਆ ਸੀਗਾ ਇਹਨਾਂ ਦਾ।
ਹੂੰ ਮਤਲਬ ਗੱਡੀ ਕੋਈ ਆ ਮਰਸਡੀਜ਼, ਰੇਂਜ ਰੋਵਰ, ਇੰਜਨ ਖੋਲ ਕੇ ਬਾਈ ਉਰੇ ਜੜ ਦਿੰਦੇ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਆ ਮਤਲਬ ਇੰਨਾ ਕੰਪਲਿਕੇਟਡ ਕੰਮ, ਉਹਦੇ ਨਾੜੀ ਪਤਾ ਨਹੀਂ ਕਿੰਨੇ ਕ ਲੱਗੇ ਆ।
ਹੂੰ ਆ ਇੱਧਰ ਅਸੀਂ ਇੰਜੈਕਟਰ ਕਰ ਰਹੇ ਹਾਂ।
ਤੇ ਅੱਛਾ ਬਈ, ਇੱਥੇ ਇੰਜੈਕਟਰ ਕਰੀ ਜਾਂਦੇ ਹੋ।
ਹਾਂਜੀ ਹਾਂਜੀ ਹਾਂਜੀ
ਆ ਆ ਗਿਆ ਬਾਈਆਂ ਦਾ ਇੰਜੈਕਟਰ ਵਾਲਾ ਡਿਪਾਰਟਮੈਂਟ, ਤੁਹਾਨੂੰ ਦਿਖਾਉਣੇ ਦੋਸਤੋ। ਅਵਤਾਰ ਬਾਈ, ਕੀ ਹਾਲ ਨੇ?
ਹੋਰ ਜੀ, ਠੀਕ ਠਾਕ ਜੀ?
ਹਾਂਜੀ ਹਾਂਜੀ ਬਾਈ, ਬਹੁਤ ਵਧੀਆ। ਤੇ ਅਵਤਾਰ ਬਾਈ ਦੋਸਤੋ ਇੰਜੈਕਟਰ ਕਰਨ ਲੱਗਿਆ ਹੋਇਆ। ਆਹਾ ਆਹ ਚੜਾਇਆ ਸੁਨੀ ਬਾਈ ਹਨਾ, ਇਹਦਾ ਕਨਸੈਪਟ ਸਮਝਾਉਂਗੇ ਸੁਨੀ ਬਾਈ?
ਹਾਂਜੀ ਹਾਂਜੀ। ਇਹ ਉਸੇ ਗੱਡੀ ਦੇ ਆ, ਸਵਿਫਟ ਦੇ ਹੀ ਆ ਇਹ ਕਰੀ ਜਾਂਦੇ।
ਹੂੰ ਇਹ ਸਵਿਫਟ ਦੀ ਆ ਉਹ ਜਿਹੜੀ ਖੋਲ ਕੇ ਲੈਂਦੇ।
ਹਾਂਜੀ,
ਕਿੰਨੇ ਕੁ ਟਾਈਮ ਦਾ ਕੰਮ ਹੁੰਦਾ ਸੁਨੀ ਬਾਈ ਇੰਜੈਕਟਰ ਵਾਲਾ?
ਇੰਜੈਕਟਰਾਂ ਦਾ ਤਿੰਨ ਚਾਰ ਘੰਟੇ ਲੱਗ ਹੀ ਜਾਂਦੇ ਆ ਇੱਕ ਗੱਡੀ ਤੇ।
ਮਤਲਬ ਇੱਕ ਗੱਡੀ ਤੇ ਤਿੰਨ ਚਾਰ ਘੰਟੇ ਲੱਗ ਜਾਂਦੇ ਆ।
ਹਾਂਜੀ
ਆਹ ਹੈ ਕੀ ਸਿਸਟਮ ਬਾਈ, ਮਸ਼ੀਨ ਆ ਇੰਜੈਕਟਰ ਵਾਲੀ ਕਿਵੇਂ?
ਹਾਂਜੀ, ਇਹ ਟੈਸਟ ਬੈਂਚ ਆ ਜੀ।
ਹੂੰ ਇਹ ਟੈਸਟ ਬੈਂਚ ਆ, ਮਤਲਬ ਇਹਦਾ ਕੀ ਕੰਮ ਆ ਬਾਈ ਸੁਨੀ ਜੇ ਆਪਾਂ ਡਿਟੇਲ ਚ?
ਹਾਂਜੀ, ਇਹਨੇ ਸਾਰੀ ਰਿਪੋਰਟ ਦੇਣੀ ਆਪਾਂ ਨੂੰ, ਇੰਜੈਕਟਰ ਦੀ ਕੰਡੀਸ਼ਨ ਦੱਸਣੀ। ਹੁਣ ਜਿਵੇਂ ਅਸੀਂ ਖੋਲ ਕੇ ਲਿਆਉਣੇ ਆ, ਇੱਥੇ ਅਸੀਂ ਇਹਦੇ ਤੇ ਲਾ ਕੇ ਚੈੱਕ ਕਰਦੇ ਆ, ਸਾਰੀਆਂ ਰਿਪੋਰਟਾਂ ਦਿੰਦੀ ਆ।
ਹੂੰ
ਵੇਖੋ ਆ, ਜਿਵੇਂ ਪ੍ਰੋਬਲਮ ਹੁੰਦੀ ਆ ਇੰਜੈਕਟਰਾਂ 'ਚ, ਆ ਨਾਲ ਇਹਦੀ ਆ ਗਈ ਐਕਚੁਅਲ ਵੈਲਿਊ ਹਨਾ।
ਠੀਕ ਆ ਬਾਈ। ਹਾਂ, ਠੀਕ ਆ ਬਾਈ।
ਠੀਕ ਹੈ, ਆ ਇਹਨੇ ਆਪਾਂ ਨੂੰ ਜਿਹੜੀ ਇੰਜੈਕਟਰ ਦੀ ਡਿਲੀਵਰੀ ਆ ਰਹੀ ਆ ਵੀ ਇਸ ਟਾਈਮ ਜਿਹੜੀ ਕੰਡੀਸ਼ਨ 'ਚ ਇੰਜੈਕਟਰ ਚੱਲਦਾ, ਜਿੱਥੇ ਫਾਲਟ ਹੋਇਆ ਇਹਨੇ ਜਿੱਥੇ ਓਕੇ ਹੋਇਆ ਗ੍ਰੀਨ 'ਚ ਕਹਿ ਦੇਣਾ, ਜੇ ਡਿਲੀਵਰੀ ਘੱਟ ਆ ਯੈਲੋ 'ਚ ਆ ਜਾਣਾ, ਵੀ ਇਹ ਨਾਲ ਡਿਲੀਵਰੀ ਦੀ ਕੁਆਂਟੀਟੀ ਵੀ ਦੱਸ ਰਹੀ ਆ।
ਹੂੰ ਹਾਂ ਹੂੰ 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 ਹੂੰ
ਠੀਕ ਹੈ, ਜਿਹੜੀ ਹਾਈ ਉਹ ਰੈੱਡ 'ਚ ਹੋ ਜਾਣੀ ਹੈ।
ਔਰ ਜਿਹੜੇ ਜ਼ਿਆਦਾ ਪ੍ਰੋਬਲਮ ਆ ਉਹ ਰੈੱਡ ਕਰ ਦੇਣੀ ਇਹਨੇ।
ਹਾਂ, ਜਿਵੇਂ ਅਸੀਂ ਸਹੀ ਕਰਦੇ ਹਾਂ, ਉਸ ਤੋਂ ਬਾਅਦ ਐ ਸਾਰੇ ਟੈਸਟ ਓਕੇ ਕਰਕੇ ਆ ਇੱਥੇ ਕੋਡ ਵੀ ਜਨਰੇਟ ਹੋ ਗਿਆ।
ਹੂੰ। ਠੀਕ ਹੈ ਬਾਈ।
ਇੱਥੇ ਸ਼ਾਇਦ ਨਹੀਂ ਹੋਣਾ, ਹਾਂ, ਇੱਥੇ ਕੋਡ ਨਹੀਂ ਬਣਿਆ ਇਹਦਾ ਇੰਜੈਕਟਰ ਦਾ, ਠੀਕ ਹੈ ਨਾ?
ਹੂੰ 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 ਦੇਖ ਲਓ ਵੀ ਦੋਸਤੋ।
ਵੀ ਇਹਦੇ 'ਚ ਪ੍ਰੋਬਲਮ ਸੀਗੀ, ਇਹਨੇ ਕੋਡ ਨਹੀਂ ਜਨਰੇਟ ਕੀਤਾ ਇਹਦਾ।
ਹੂੰ ਹੂੰ
ਤੇ ਉਸ ਤੋਂ ਬਾਅਦ ਆ ਜਦੋਂ ਇਹਦੀ ਮੇਜਰਮੈਂਟ ਦਾ ਕੋਡ ਆ ਗਿਆ, ਜਦੋਂ ਅਸੀਂ ਇੰਜੈਕਟਰ ਸਾਰੇ ਓਕੇ ਕਰਕੇ ਗੱਡੀ ਚ ਲਾ ਕੇ, ਉਸ ਤੋਂ ਬਾਅਦ ਅਸੀਂ ਸਕੈਨਰ ਨਾਲ ਆਹ ਇਹਦਾ ਜਿਹੜਾ ਕੋਡ ਬਣਿਆ ਹੋਇਆ, ਇਹਦਾ ਮੇਜਰਮੈਂਟ ਦਾ ਕੋਡ ਹੁੰਦਾ ਡਿਲੀਵਰੀ ਦਾ, ਇਹ ਗੱਡੀ 'ਚ ਫੀਡ ਕਰਾਂਗੇ ਆਪਾਂ।
ਹੂੰ ਅੱਛਾ ਬਾਈ। ਹੂੰ ਹੂੰ
ਫਿਰ ਉਸ ਤੋਂ ਬਾਅਦ ਗੱਡੀ ਜਮਾਂ ਸਮੂਥ ਹੋ ਜੂਗੀ।
ਓਕੇ ਹੋ ਜੂ ਜਮ।
ਹਾਂ, ਕੋਈ ਵਾਈਟ ਸਮੋਕਿੰਗ ਨਹੀਂ ਹੋਊਗੀ, ਕੋਈ ਆਵਾਜ਼ ਜਮਾਂ ਨਵੀਂ ਗੱਡੀ ਦੇ ਬਰਾਬਰ।
ਹਾਂ, ਨਾਲੇ ਆਵਾਜ਼ ਵੀ ਘੈਂਟ ਹੋ ਜੂ ਹੈ। ਹਾਂ, ਇਹ ਇਹ ਚੀਜ਼ ਆ ਦੋਸਤੋ ਹਨਾ।
ਹਾਂ, ਤੇ ਐਵਰੇਜ ਦਾ ਪੂਰਾ ਫਰਕ ਪੈਂਦਾ ਨਾਲ।
ਹੂੰ ਇੱਕ ਤਾਂ ਹੁੰਦਾ ਵੀ ਇੰਜੈਕਟਰ ਆਪਾਂ ਲ- ਕਰਾ ਲਿਆ ਕਰਕੇ ਉਵੇਂ ਤੁੱਤ ਮੁੱਥ ਤੇ ਜੜਤਾ ਇੱਕ ਵੀਰੇ।
ਹਾਂਜੀ ਹਾਂਜੀ, ਨਹੀਂ ਉਹ ਤਾਂ ਫਿਰ ਉਹ ਨਹੀਂ, ਇਹਨੇ ਸਾਰਾ ਮੈਂ ਤੁਹਾਨੂੰ ਦੱਸ ਦਿੰਦਾ ਕੀ ਹੁੰਦਾ।
ਹਾਂ।
ਆਮ ਮਸ਼ੀਨ ਇਹ ਅਸੀਂ ਬਾਹਰੋਂ ਮੰਗਾਈ ਸੀ ਮਸ਼ੀਨ, ਇਹ ਇੰਡੀਅਨ ਮਸ਼ੀਨ ਨਹੀਂ ਹੈਗੀ ਗੀ।
ਹੂੰ ਅੱਛਾ ਬਈ। ਹੂੰ ਹੂੰ
ਉਹ ਆਮ ਕੀ ਕਰਦੇ, ਦੂਸਰੀਆਂ ਮਸ਼ੀਨਾਂ ਜਿਹੜੀਆਂ ਟੈਸਟ ਬੈਂਚ ਆ ਪੁਰਾਣੇ ਹੁੰਦੇ ਸੀ ਟਰੈਕਟਰਾਂ ਵਾਲੇ ਜਿਹੜੇ ਚੈੱਕ ਕਰਦੇ, ਉਹ ਸ਼ੀਸ਼ੀਆਂ 'ਚ ਤੇਲ ਜਾਂ ਪਾ ਪਾ ਕੇ ਚੈੱਕ ਕਰਕੇ ਮਿਣ ਕੇ ਦੱਸਦੇ।
ਹਾਂ ਹਾਂ।
ਇਹ ਸਾਰੀ ਕੰਪਿਊਟਰਾਈਜ਼ ਆ, ਇਹਦੇ 'ਚ ਕੋਈ ਕਿਤੇ ਇੱਧਰ ਵੇਖੋ ਕੋਈ ਉਹ ਸ਼ੀਸ਼ੀਆਂ ਨਹੀਂ ਹੈ, ਕੁਛ ਨਹੀਂ, ਇਹਨੇ ਸਾਰਾ ਡਿਸਪਲੇ ਤੇ ਆ ਰਿਹਾ ਸਾਰਾ ਕੰਮ ਇਹਦਾ।
ਹੂੰ ਹਾਂ, ਕੰਪਿਊਟਰ ਹੈ ਜੀ। ਹੂੰ ਹਾਂ ਹਾਂ ਸੋਨੀ ਬਈ। ਹਾਂ ਹਾਂ, ਸਾਰਾ ਸਕਰੀਨ ਤੇ ਇਹਨੇ ਦੇ ਦੇਣਾ ਕੱਢ ਕੇ ਵੀ ਇੱਥੇ ਆਹ ਬਿਮਾਰੀ ਆ ਹਨਾ।
ਹਾਂਜੀ ਹਾਂ, ਇੱਥੋਂ ਪ੍ਰਿੰਟ ਦੀ ਰਿਪੋਰਟ ਕੱਢ ਦੇਣੀ ਆ।
ਹੂੰ ਉਹ ਆਪਾਂ ਸੈੱਟ ਕਰ ਦਿਆਂਗੇ ਇੰਜੈਕਟਰ ਚੋਂ, ਜਦੋਂ ਸੈੱਟ ਕਰਤਾ ਦੁਬਾਰੇ ਫਿਰ ਆਪਾਂ ਇਹ ਮਸ਼ੀਨ ਤੇ ਲਾ ਕੇ ਚੈੱਕ ਕਰ ਲਾਂਗੇ ਹਨਾ ਬਈ।
ਹਾਂ ਹਾਂਜੀ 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 ਬਿਲਕੁਲ।
ਇਹੀ ਆ ਸਿਸਟਮ।
ਹਾਂਜੀ,
ਤੇ ਇਹ ਦੋਸਤੋ ਇੰਜੈਕਟਰ ਵਾਲੀ ਮਸ਼ੀਨ, ਇੰਜੈਕਟਰ ਬਈ ਕਿਹੜੀਆਂ ਕਿਹੜੀਆਂ ਸਾਰੀਆਂ ਗੱਡੀਆਂ ਦੀ?
ਡੀਜ਼ਲ ਗੱਡੀ ਦੇ ਜ਼ਿਆਦਾਤਰ ਸਾਰੀਆਂ ਦੇ ਆਉਂਦੇ, ਦੋ ਹਜ਼ਾਰ ਸੱਤ ਤੋਂ ਬਾਅਦ ਆ, ਤਿੰਨ ਤੋਂ ਬਾਅਦ ਹੀ ਆ ਗਈਆਂ ਸੀ ਸਾਰੀਆਂ ਗੱਡੀਆਂ ਸੀ ਆਰ ਡੀ ਆ।
ਹੂੰ ਹੂੰ ਹਾਂ ਹਾਂ ਸੋਚੂ ਬਈ।
ਹਾਂਜੀ
ਤੇ ਕੋਈ ਵੀ ਮਤਲਬ ਹਰੇਕ ਗੱਡੀ ਦਾ ਇੰਜੈਕਟਰ ਆਪਾਂ ਕਰਕੇ ਦਿੰਨੇ ਆ।
ਹਾਂ, ਡੀਜ਼ਲ ਵਾਲੀ ਜਿਹੜੀ ਮਰਜ਼ੀ ਗੱਡੀ ਹੋਵੇ ਸਾਰੀਆਂ ਦਾ, ਮਰਸੀਡੀ, ਬੀ ਐਮ, ਆਡੀ ਸਾਰੀਆਂ, ਆਈ ਟਵੰਟੀ ਦੇ ਖਾਸ ਕਰਕੇ ਵੈਂਟੋ ਦੇ ਬਹੁਤ ਪ੍ਰੋਬਲਮ ਆਉਂਦੀ ਹੈ ਸਾਊਂਡ ਦੀ, ਨੌਕਿੰਗ ਜਦੋਂ ਆਪਾਂ ਰੇਸ ਦਿੰਦੇ ਆ ਬਹੁਤ ਨੌਕਿੰਗ ਕਰਕੇ ਤੁਰਦੀ, ਕੜਕੜ ਕਰਕੇ।
ਹੂੰ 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 ਠੀਕ ਹੈ ਬਾਈ। ਹੂੰ ਇਹ ਬੈਂਟੋ ਤੇ ਰੈਪਿਡ ਚ ਇੰਜੈਕਟਰਾਂ ਦੀ ਹੈਗੀ ਆ ਹਨਾ ਸਮੱਸਿਆ?
ਉਹਨਾਂ ਦੇ ਕੰਪਨੀ, ਹਾਂ, ਉਹਨਾਂ ਦੀ ਜਿਵੇਂ ਚੱਲ ਜਾਂਦੀ ਗੱਡੀ, ਮੰਨ ਕੇ ਚਲੋ ਕੋਈ ਲੱਖ ਕੁ ਦੇ ਆਸ-ਪਾਸ ਚੱਲੀਆਂ ਹੁੰਦੀਆਂ, ਆਵਾਜ਼ ਬਹੁਤ ਹੀ ਜ਼ਿਆਦਾ ਉਹਨਾਂ ਦੀ ਹੋ ਜਾਂਦੀ ਆ ਵੀ ਤੋਰਨ ਲੱਗਿਆ ਕੜਕੜ ਕਰਕੇ ਤੁਰਦੀ ਆ।
ਹੂੰ ਹਾਂ ਹਾਂ। ਹੂੰ ਕੜਕੜ ਕਰਕੇ ਤੁਰਦੀ ਆ।
ਹਾਂ, ਉਹ ਚੀਜ਼ਾਂ ਇਹ ਸਾਰੀਆਂ ਮਤਲਬ ਕਿ ਮਸਲਾ ਹੱਲ ਹੋ ਜਾਂਦਾ।
ਹਾਂ।
ਬਾਕੀ ਤਾਂ ਉਹ ਸਾਡੇ ਕੋਲ ਆਈ ਟਵੰਟੀ ਦੇ ਬਹੁਤ ਪ੍ਰੋਬਲਮ ਆਉਂਦੀ ਆ, ਤੇ ਆਈ ਟਵੰਟੀ ਦੇ ਹਾਂ ਸਟਾਰਟਿੰਗ ਪ੍ਰੋਬਲਮ ਆ ਜਾਂਦੀ ਆਈ ਟਵੰਟੀ ਨੂੰ।
ਹੂੰ ਹਾਂ, ਇਹ ਸਵਿਫਟਾਂ 'ਚ ਵੀ ਹੈਗੀ ਆ। ਹਾਂ ਬਾਈ।
ਹਾਂਜੀ
ਤੇ ਉਹ ਮਤਲਬ ਸਾਰਾ ਬਾਈ ਅਵਤਾਰ ਜਿਵੇਂ ਹੁਣ ਲੱਗ ਕਰੀ ਜਾਂਦਾ ਹਨਾ ਸੈੱਟ, ਤੇ ਐ ਸਾਰਾ ਮਤਲਬ ਕਰਕੇ ਓਕੇ ਅਗਲੇ ਨੂੰ ਰੈਡੀ ਕਰਕੇ ਚਾਰਾਂ ਪੰਜਾਂ ਘੰਟੇ 'ਚ ਗੱਡੀ ਦੇ ਦੇਣਾ ਹੈ ਇੰਜੈਕਟਰ ਵਾਲਾ, ਕਿਉਂਕਿ ਕੰਮ ਦੋਸਤੋ ਬਹੁਤ ਕੰਪਲਿਕੇਟਡ ਆ ਹਨਾ ਕੋਈ।
ਹਾਂ ਹਾਂਜੀ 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 ਬਿਲ ਬਿਲਕੁਲ ਬਿਲਕੁਲ। ਹਾਂਜੀ, ਕੁਛ ਸਾਡੇ ਕੋਲੇ ਜਿਵੇਂ ਨਾ ਨਵੇਂ ਇੰਜੈਕਟਰ ਵੀ ਆ ਜਾਂਦੇ ਆ, ਹੁਣ ਸਾਨੂੰ ਸਟਾਕ ਮਿਲਿਆ ਸੀਗਾ ਚਾਲੀ ਕੁ ਪੀਸਾਂ ਦਾ ਮਿਲਿਆ ਸੀ ਆਈ ਟਵੰਟੀ ਦੇ।
ਅੱਛਾ ਬਾਈ।
ਠੀਕ ਹੈ ਜੀ।
ਹਾਂ, ਇਹ ਇਹ ਜਮਾ ਨਵੇਂ ਹੀ ਨੇ।
ਹਾਂ, ਇਹ ਜਮਾਂ ਨਵੇਂ ਹੀ ਆ, ਇਹ ਕੋਈ ਤਾਂ ਕੋਈ ਚੀਜ਼ ਮਾੜੀ ਮੋਟੀ ਨਿੱਕੀ ਹੁੰਦੀ, ਅਸੀਂ ਇਹਨਾਂ ਨੂੰ ਸਹੀ ਕਰ ਦੇਵਾਂਗੇ।
ਹੂੰ ਹੂੰ ਠੀਕ ਹੈ ਬਾਈ। ਇਹ ਜਿਵੇਂ ਹੁਣ ਕਿਸੇ ਭਰਾ ਨੇ ਕੱਲੇ ਇੰਜੈਕਟਰ ਲੈ ਕੇ ਜਾਣਾ ਤਾਂ ਉਹ ਇੰਜੈਕਟਰ ਵੀ।
ਠੀਕ ਹੈ ਜੀ। ਇਹ ਅਸੀਂ ਹਾਂ ਇਹ ਇਹ ਜਿਵੇਂ ਹੁਣ ਵੀ ਮੇਰੇ ਖਿਆਲ 'ਚ ਬਾਈ ਕੁ ਹਜ਼ਾਰ ਦੀ ਰੇਂਜ 'ਚ ਇੱਕ ਇੰਜੈਕਟਰ ਹੁੰਦਾ ਕੰਪਨੀ ਦਾ।
ਹੂੰ ਅੱਛਾ ਬਾਈ।
ਠੀਕ ਹੈ, ਇਹ ਅਸੀਂ ਮੰਨ ਕੇ ਚਲੋ ਇਹ ਛੇ ਕੁ ਹਜ਼ਾਰ ਰੁਪਏ 'ਚ, ਪੈਂਹਠ ਸੌ 'ਚ, ਇੰਨੇ 'ਚ ਕਰਕੇ ਓਕੇ ਲਾ ਦਾਂਗੇ, ਜਮਾਂ ਨਵਾਂ ਬ੍ਰੈਂਡ ਨਿਊ ਇੰਜੈਕਟਰ ਆ।
ਹੂੰ ਹੂੰ ਠੀਕ ਹੈ ਬਾਈ। ਜਮਾ ਨਵਾਂ ਇੰਜੈਕਟਰ ਦੋਸਤੋ ਤੁਸੀਂ ਜਿਹੜਾ ਕਿ ਬਾਈ ਹਜ਼ਾਰ ਰੁਪਏ ਦਾ ਮਿਲੂਗਾ ਤੁਹਾਨੂੰ ਮਾਰਕੀਟ ਚੋਂ, ਆਈ ਟਵੰਟੀ ਦਾ, ਤੇ ਬਾਈਆਂ ਕੋਲੇ ਆ ਕੇ ਤੁਸੀਂ ਛੇ ਹਜ਼ਾਰ ਪੰਜ ਸੌ ਰੁਪਏ ਚ ਆਹ ਇੰਜੈਕਟਰ ਆਈ ਟਵੰਟੀ ਤੇ ਲੈ ਆ ਸਕਦੇ ਹੋ।
ਹਾਂ ਹਾਂ ਹਾਂਜੀ। ਹਾਂ। ਹੂੰ।
ਤੇ ਇੰਜੈਕਟਰ ਇੱਥੇ ਵਾਧੂ ਪਿਆ, ਪੰਜਾਹ ਸੱਠ ਇੰਜੈਕਟਰ ਹੋਣੇ ਆ ਬਾਈ ਹਨਾ।
ਹੂੰ, ਹਾਂਜੀ।
ਹੂੰ, ਆਹ ਦੇਖ ਲਓ ਤੁਸੀਂ, ਡੱਬਾ ਇੱਧਰ ਭਰਿਆ ਪਿਆ।
ਕੁਛ ਸਾਡੇ ਕੋਲੇ ਪਿੱਛੇ ਜਿਹੇ ਇਹਨਾਂ ਦੇ ਵੀ ਆਏ ਸੀ, ਆਹ ਵੇਖੋ ਫੋਰਚੂਨਰ, ਨੋਵਾ ਕ੍ਰਿਸਟਾ ਦੇ ਵੀ ਆਏ ਸੀ ਇੰਜੈਕਟਰ ਨਵੇਂ।
ਅੱਛਾ ਬਾਈ, ਇਹ ਇਹ ਫੋਰਚੂਨਰ ਦੇ ਤੇ ਨੋਵਾ ਕ੍ਰਿਸਟਾਂ ਦੇ।
ਹਾਂ, ਇਹ ਫੋਰਚੂਨਰ ਦੇ, ਨੋਵਾ ਕ੍ਰਿਸਟਾ ਦੇ ਆ ਜਿਹੜੇ ਬੀ ਐਸ ਸਿਕਸ ਆਏ।
ਠੀਕ ਆ ਬਾਈ, ਬੀ ਐਸ ਸਿਕਸ ਵਾਲੇ ਬਾਈਆਂ ਕੋਲੇ ਇੰਜੈਕਟਰ ਕਰੇ ਕਰਾਏ ਵੀ ਪਏ ਆ।
ਹਾਂਜੀ ਹਾਂਜੀ।
ਜੇ ਤੁਸੀਂ ਕਰੇ ਕਰਾਏ ਮਤਲਬ ਜਾ ਕੇ ਕਸਣੇ ਹੀ ਆ ਸਿੱਧੇ ਹਨਾ, ਤਾਂ ਉਹ ਤੁਸੀਂ ਹੋਰ ਜਿਹੇ ਹਿਸਾਬ ਨਾਲ ਲਿਜਾ ਸਕਦੇ ਹੋ।
ਹੂੰ। ਉਹ ਕੁਛ ਗੱਡੀਆਂ ਦੇ ਹੁੰਦੇ, ਜ਼ਿਆਦਾਤਰ ਅਸੀਂ ਰਿਪੇਅਰ ਹੀ ਕਰਦੇ ਵੀ ਕੁਛ ਗੱਡੀਆਂ ਦੇ ਸਾਡੇ ਕੋਲੇ ਜਿਹੜੇ ਹੁੰਦੇ ਆ ਐਂ ਜਿਵੇਂ ਲੋਟ ਵਾਲਾ ਮਾਲ ਆਉਂਦਾ, ਉਹ ਤਾਂ ਅਸੀਂ ਕਰਕੇ ਰੱਖਦੇ ਹਾਂ, ਨਹੀਂ ਤਾਂ ਲਗਭਗ ਅਸੀਂ ਮੌਕੇ 'ਤੇ ਹੀ ਤਿਆਰ ਕਰਦੇ।
ਤੇ ਹੂੰ ਮਤਲਬ ਹੂੰ ਹੂੰ ਤੇ ਮੌਕੇ ਤੇ ਹੀ ਤਿਆਰ ਕਰ ਦਿੰਦੇ ਹੋ ਬਾਈ, ਜੇ ਹਨਾ ਆਪਣੇ ਕੋਲ ਅਵੇਲੇਬਲ ਨਹੀਂ ਹੈਗਾ ਤਾਂ ਮੌਕੇ ਤੇ ਵੀ ਤਿਆਰ ਕਰਕੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਦੋਸਤੋ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਵੀ ਮੈਨੂੰ ਮੇਰਾ ਵਰਤ ਵਰਤੇਵਾ ਹੈਗਾ ਬਾਈ ਸੋਨੀ ਵਰਗਿਆਂ ਨਾਲ ਦੋ ਕੁ ਸਾਲ ਦਾ ਹਨਾ, ਦੋ ਤਿੰਨ ਸਾਲ ਹੋ ਗਏ ਲਗਭਗ।
ਹੂੰ।
ਤੇ ਕਦੇ ਵੀ ਕੋਈ ਵੀ ਬਿਮਾਰੀ ਆਉਂਦੀ ਆ, ਕਾਰ ਨੂੰ ਸਮੱਸਿਆ ਆਉਂਦੀ ਆ, ਆਪਾਂ ਚੁੱਪ ਕਰਕੇ ਆ ਕੇ ਇਹਨਾਂ ਨੂੰ ਕਹਿ ਦਿੰਦੇ ਵੀ ਭਾਈ ਆਹ ਪ੍ਰੋਬਲਮ ਆ।
ਹੂੰ। ਹੂੰ।
ਇਹਨਾਂ ਕੋਲੇ ਉਹੀ ਗੱਲ, ਇਹ ਇਹੋ ਜਿਹੇ ਡਾਕਟਰ ਆ ਵੀ ਇਹਨਾਂ ਕੋਲੇ ਹਰੇਕ ਬਿਮਾਰੀ ਦਾ ਹੱਲ ਆ, ਮਸਲਾ ਹੱਲ ਕੱਢ ਲੈਂਦੇ ਆ ਹਨਾ।
ਕੁਛ ਹਾਂਜੀ ਹਾਂਜੀ ਹਾਂਜੀ।
ਤੇ ਇਹੀ ਚੀਜ਼ ਹੁੰਦੀ ਹੈ ਦੋਸਤੋ, ਕਿਵੇਂ ਨਾ ਕਿਵੇਂ ਕਰਕੇ ਤੁਹਾਨੂੰ ਵੀ ਮਤਲਬ ਤੁਹਾਡਾ ਮਸਲਾ ਹੱਲ ਕਰ ਦੇਣਗੇ।
ਹਾਂ।
ਕੋਈ ਵੀ ਪ੍ਰੋਬਲਮ ਹੋਈ, ਚਾਹੇ ਕੋਈ ਗੱਡੀ 'ਚ ਇੱਕੋ ਬਾਈ ਕੀ ਲਾਉਣੇ ਨੇ, ਈ ਸੀ ਐਮ ਕਿ ਬੀ ਸੀ ਐਮ?
ਹਾਂ, ਈ ਸੀ ਐਮ ਵੀ ਰਿਪੇਅਰ ਕਰ ਦਿੰਦੇ, ਪ੍ਰੋਗਰਾਮਿੰਗ ਵਗੈਰਾ ਕਰਨੀ ਹੋਵੇ, ਕੁਛ ਫਾਲਟ ਹੋਵੇ, ਉਹ ਵੀ ਹੋ ਜਾਂਦੇ ਆ ਮਸਲਾ।
ਹੂੰ ਹੂੰ ਤੇ ਉਹ ਵੀ ਤੁਹਾਨੂੰ ਸਿਸਟਮ ਦਿਖਾਉਣੇ ਆ ਦੋਸਤੋ। ਤੇ ਇੱਧਰ ਬਾਈ ਅਵਤਾਰ, ਅਵਤਾਰ ਬਾਈ,
ਹਾਂ।
ਹਾਂਜੀ।
ਅਹ ਇਹ ਮਤਲਬ ਕਿੰਨਾ ਟਾਈਮ ਹੋ ਗਿਆ ਬਾਈ ਆਪਣਾ ਇੰਜੈਕਟਰ ਵਾਲੇ ਕੰਮ ਕਰੇ ਨੂੰ, ਤੁਸੀਂ ਵੀ ਦੱਸੋ ਮਾੜਾ ਜਿਹਾ।
ਸਾਨੂੰ ਵੈਸੇ ਤਾਂ ਅਸੀਂ ਦੋ ਹਜ਼ਾਰ ਤੇਰਾਂ ਚੌਦਾਂ ਚ ਲੱਗੇ ਸੀਗੇ ਜੀ।
ਚੌਦਾਂ 'ਚ ਹੀ ਆ ਗਈ ਸੀ। ਹਾਂ।
ਅੱਛਾ ਬਾਈ।
ਉਦੋਂ ਆਪਣੇ ਕੋਲ ਮਸ਼ੀਨ ਹੈਗੀ ਬੋਸ਼ ਦੀ, ਤੇ ਉਹ ਬੋਸ਼ ਤੋਂ ਬਾਅਦ ਅਸੀਂ ਇਹ ਮਸ਼ੀਨ ਲਈ ਹੈ ਅਠਾਰਾਂ ਚ ਲਈ ਆਪਾਂ।
ਹੂੰ ਇਹ ਇਹ ਅਠਾਰਾਂ ਚ ਲਈ ਆ।
ਹਾਂਜੀ ਹਾਂਜੀ।
ਹੂੰ ਤੇ ਫਿਰ ਆਪਰੇਸ਼ਨ ਬਾਈ ਅਵਤਾਰ ਤੁਸੀਂ ਕਰਦੇ ਹੋ ਇੰਜੈਕਟਰਾਂ ਦਾ ਸਾਰਾ ਹੈ?
ਹਾਂਜੀ, ਵੈਸੇ ਤਾਂ ਅਸੀਂ ਦੋਨੋਂ ਭਰਾ ਦੋਨੋਂ ਕੰਮ ਹੀ ਕਰਦੇ, ਮਕੈਨੀਕਲ ਵੀ ਕਰ ਲਈਦਾ ਜੀ ਇੰਜੈਕਟਰ ਰੂਮ ਦੇ।
ਹੂੰ ਹੂੰ ਹੂੰ
ਬਾਕੀ ਕੰਮ ਤੇ ਡਿਪੈਂਡ, ਕਈ ਵਾਰ ਇੰਜੈਕਟਰਾਂ ਦਾ ਕੰਮ ਆਏ ਅਸੀਂ ਦੋਵੇਂ ਲੱਗ ਜਾਂਦੇ ਜੀ, ਤੇ ਜੇ ਬਾਹਰਲਾ ਕੰਮ ਜ਼ਿਆਦਾ ਹੋਵੇ, ਕਈ ਵਾਰ ਇੰਜੈਕਟਰ ਦੀ ਗੱਡੀ ਘੱਟ ਆਏ, ਫਿਰ ਅਸੀਂ ਦੋਵੇਂ ਜਣੇ ਬਾਹਰ ਕਰੀ ਜਾਂਦੇ।
ਠੀਕ ਹੈ ਬਾਈ, ਦੋਵੇਂ ਜਣੇ। ਹੂੰ ਤੇ ਇੰਜੈਕਟਰਾਂ ਦੇ ਨਾਲ ਨਾਲ ਹੁਣ ਦੋਸਤੋ ਤੋਂ, ਹਾਂ ਅਵਤਾਰ ਬਾਈ,
ਇਹ ਕੰਮ ਤੇ ਡਿਪੈਂਡ ਹੁੰਦਾ ਜੀ।
ਹੂੰ।
ਤੇ ਅੱਜ ਤੁਹਾਨੂੰ ਦੂਜਾ ਵੀ ਦਿਖਾਉਣੇ ਆ ਸਾਰਾ ਮਤਲਬ ਹਨਾ ਬਾਈਆਂ ਕੋਲੇ।
ਆ ਹਾਂ, ਇਹ ਹੈਗਾ ਆਪਣੇ ਆਟੋਮੈਟਿਕ ਟਰਾਂਸਮਿਸ਼ਨ ਦਾ, ਇਹ ਫੋਰਚੂਨਰ ਦਾ ਅਸੀਂ ਕਰ ਰਹੇ ਹਾਂ ਗੇਅਰ ਆਟੋਮੈਟਿਕ ਟਰਾਂਸਮਿਸ਼ਨ।
ਹੂੰ ਠੀਕ ਆ ਬਾਈ। ਆ ਜਿਹੜੀ ਤਾਹਾਂ ਟੰਗੀ ਖੜੀ ਆ ਬਾਈ ਹੈ।
ਹਾਂ ਹਾਂ, ਇਹਦੇ 'ਚ ਪ੍ਰੋਬਲਮ ਸੀ, ਇਹ ਤੁਰਦੀ ਨਹੀਂ ਸੀਗੀ ਗੱਡੀ।
ਠੀਕ ਆ ਬਾਈ, ਉਹ ਗੇਅਰ ਵਾਲਾ ਮਤਲਬ ਆਟੋਮੈਟਿਕ ਹੁੰਦਾ ਸਿਸਟਮ ਹਨਾ।
ਹਾਂ। ਹਾਂਜੀ, ਇਹ ਹਾਂ ਇਹ ਮੈਗਾਟ੍ਰੋਨਿਕ ਹੈ, ਮੈਗਾਟ੍ਰੋਨਿਕ 'ਚ ਪ੍ਰੋਬਲਮ ਸੀਗੀ, ਇਹ ਅਸੀਂ ਹੁਣ ਰਿਪੇਅਰ ਕੀਤਾ, ਬਸ ਫਿਟਿੰਗ ਕਰਾਂਗੇ ਸੁਬਾਹ ਇਹਦੀ।
ਹੂੰ ਠੀਕ ਆ ਬਾਈ, ਕੱਲ ਨੂੰ ਇਹਨੂੰ ਕੱਸ ਦੇਣਾ।
ਹਾਂ ਹਾਂਜੀ ਹਾਂਜੀ।
ਹਾਂ, ਮਤਲਬ ਇਹੋ ਜਿਹੇ ਜਿਹੜੇ ਕੰਮ ਏਜੰਸੀਆਂ ਵਾਲਿਆਂ ਦੇ ਹਿਸਾਬ 'ਚ ਵੀ ਨਹੀਂ ਆਉਂਦੇ, ਉਹ ਹੱਲ ਬਾਈ ਵਰਗੇ ਕਰ ਦਿੰਦੇ ਆ ਦੋਸਤੋ।
ਹਾਂ।
ਲਓ ਵੀ ਹੁਣ ਆਪਣੇ ਨਾਲ ਬਾਈ ਅਵਤਾਰ ਆ, ਤੇ ਆਪਾਂ ਅਵਤਾਰ ਬਾਈ ਤੋਂ ਪੁੱਛਦੇ ਆ ਗੱਲਾਂ B C M E C M ਦੀਆਂ, ਉਹ ਜਿਹੜਾ ਸਿਸਟਮ ਜਾਂ ਹੁੰਦਾ ਕਾਰਾਂ ਦਾ ਦਿਮਾਗ ਲੱਗਿਆ ਹੁੰਦਾ। ਤੇ ਇੱਧਰ ਬਾਈ ਕਾਰਾਂ ਖੜੀਆਂ ਨੇ, ਆ ਜਿਹੜੇ ਬਾਈ ਫੋਰਚੂਨਰ ਦੀ ਗੱਲ ਕਰਦੇ ਸੀਗੇ, ਕੀ ਬਦਲਿਆ ਅਵਤਾਰ ਬਾਈ ਦਾ ਮੈਗਾਟਰੋਨ?
ਇਹਦਾ ਮੈਗਾਟ੍ਰੋਨਿਕ ਚ ਨੁਕਸ ਸੀਗਾ।
ਹੂੰ ਠੀਕ ਆ ਬਾਈ।
ਹਾਂਜੀ, ਆਟੋਮੈਟਿਕ ਦੇ ਉਹ ਰਿਪੇਅਰ ਕਰੀ ਜਾਂਦੇ ਆ, ਕੁਛ ਪਾਰਟ ਇਹਦਾ ਮੰਗਾਇਆ ਹੋਇਆ ਆਪਾਂ।
ਹੂੰ ਹੂੰ ਠੀਕ ਆ ਬਾਈ। ਆਹ ਕਰੋਲਾ ਕਰੂਲਾ ਤੇ ਇੱਧਰ ਮਰਸਡੀਜ਼ ਖੜੀ ਆ ਬਾਈ ਹਨਾ।
ਹਾਂਜੀ ਹਾਂਜੀ। ਹਾਂਜੀ।
ਹੂੰ ਤੇ ਇਹ ਵੀ ਦੋਸਤੋ ਇਹੋ ਜਿਹੀਆਂ ਮਤਲਬ ਵੱਡੀਆਂ ਵੱਡੀਆਂ ਗੱਡੀਆਂ ਬਾਈ ਹੋਰਾਂ ਕੋਲੇ।
ਹਾਂਜੀ, ਇਹ ਮਰਸਡੀ ਦਾ ਇੰਜਨ ਵਗੈਰਾ ਇੰਜੈਕਟਰ ਕੀਤੇ ਸੀ ਇਹਦੇ ਆਪਾਂ।
ਹੂੰ ਠੀਕ ਆ ਬਾਈ।
ਹਾਂਜੀ।
ਤੇ ਲਓ ਵੀ ਇੱਧਰ ਬਾਈ ਕਸਟਮਰ ਵੀ ਖੜੇ ਨੇ, ਆਪਾਂ ਕਰਦੇ ਹਾਂ ਗੱਲਬਾਤ। ਬਾਈ ਜੀ ਕੀ ਹਾਲ ਨੇ? ਕਿਹੜੀ ਜਗ੍ਹਾ ਤੋਂ ਬਾਈ ਆਪਾਂ?
ਠੀਕ ਠਾਕ, ਵਧੀਆ ਜੀ ਭਾਜੀ। ਅਸੀਂ ਲੋਕਲ ਹੀ ਆ ਮਲੋਟ ਤੋਂ।
ਅੱਛਾ ਬਾਈ,
ਆਪਣਾ ਕਾਰ ਬਾਜ਼ਾਰ ਆ, ਘੱਗਾ ਕਾਰ ਬਾਜ਼ਾਰ।
ਕਾਰ ਬਾਜ਼ਾਰ, ਠੀਕ ਆ ਬਾਈ, ਇੱਥੇ ਮਲੋਟ ਜੀ।
ਹਾਂ ਹਾਂ, ਮਲੋਟ।
ਤੇ ਕਿੰਨਾ ਟਾਈਮ ਹੋ ਗਿਆ ਬਾਈ ਬਾਈਆਂ ਕੋਲੇ ਕੰਮ ਧੰਦਾ ਕਰਾਉਣ?
ਜਦ ਤੱਕ ਮੈਨੂੰ ਆਈਡੀਆ, ਸਾਨੂੰ ਵੀਹ ਸਾਲ ਹੋ ਗਏ ਬਾਈ ਨਾਲ ਜੁੜੇ ਨੂੰ।
ਠੀਕ ਹੈ ਬਾਈ।
ਅਸੀਂ ਉਦੋਂ ਜਿੰਨਾ ਜੁੰਨਾ ਐਲਟੋ ਅਲਟੋ ਤੇ ਇੰਡੀਗੋ ਇੰਡੀਗੋ ਲੈ ਕੇ ਆਉਂਦੇ ਸੀਗੇ।
ਹੂੰ। ਠੀਕ ਹੈ ਬਾਈ।
ਹਾਂ,
ਪਹਿਲਾਂ ਉਧਰ ਹੁੰਦਾ ਸੀਗਾ ਆਪਣੇ ਦੂਜੇ
ਦੂਜੇ ਪਾਸੇ ਅਬੋਹਰ ਰੋਡ ਤੇ ਹੁੰਦਾ ਸੀਗਾ।
ਹਾਂ, ਉਧਰ
ਅਬੋਹਰ ਰੋਡ ਤੇ, ਹਨਾ? ਹੂੰ।
ਮੈਂ ਤੁਹਾਨੂੰ ਇੱਕ ਇਹਨਾਂ ਦੀ ਜਦੋਂ ਜੁੜਨ ਦਾ ਕਾਰਨ ਦੱਸਦਾ।
ਹਾਂਜੀ ਬਾਈ।
ਮੈਂ ਇੰਡੀਗੋ ਇੱਕ ਵਾਰੀ ਲੈ ਕੇ ਆਇਆ, ਸਾਡਾ ਕੋਈ ਕਸਟਮਰ ਸੀਗਾ, ਉਹ ਕਹਿੰਦਾ ਵੀ ਧੂੰਆਂ ਦਿਖਾਉਂਦੀ ਸੀ ਗੱਡੀ ਉਹ, ਤੇ ਉਹ ਕਹਿੰਦੇ ਵੀ ਕਿਸੇ ਹੋਰ ਮਿਸਤਰੀ ਨੂੰ ਵਿਖਾਇਆ, ਉਹ ਦੋ ਤਿੰਨ ਵਿਖਾਇਆ, ਉਹ ਕਹਿੰਦਾ ਵੀ ਇਹਦਾ ਟਰਬੋ ਪਊਗਾ।
ਹੂੰ। ਹੂੰ। ਹੂੰ।
ਜਦੋਂ ਮੈਂ ਬਾਈ ਜੀ ਕੋਲੇ ਲੈ ਕੇ ਆਇਆ ਗੱਡੀ, ਤਾਂ ਇਹਨਾਂ ਨੇ ਉਹਨੂੰ ਚੰਗੀ ਤਰ੍ਹਾਂ ਚੈੱਕ ਕੀਤਾ ਤੇ ਇਹਨਾਂ ਨੇ ਇਕੱਲੀ ਸਰਵਿਸ ਕੀਤੀ ਹੁੰਦੀ, ਹੋਰ ਕੁਝ ਨਹੀਂ ਕੀਤੀ।
ਹੂੰ। ਹੂੰ।
ਉਹ ਧੂੰਆਂ ਛੱਡ ਗਈ, ਸਹੀ ਹੋ ਗਿਆ।
ਹੂੰ।
ਜੇ ਆਪਾਂ ਹੋਰ ਉਹ ਉਹਨਾਂ ਦੇ ਹਿਸਾਬ ਨਾਲ ਚੱਲਦੇ, ਸਾਨੂੰ ਟਰਬੋ ਪਾਉਣਾ ਪੈਣਾ। ਇਕੱਲੀ ਅਸੀਂ ਸਰਵਿਸ ਹੀ ਨਹੀਂ ਹੁੰਦੀ, ਸਰਵਿਸ ਜਿਹੜੀ ਸੀ ਉਹ ਨਹੀਂ ਹੋਈ ਸੀਗੀ। ਇਹਨਾਂ ਨੇ ਚੈੱਕ ਗੇਜ ਕੱਢ ਕੇ ਦੱਸਤਾ ਵੀ ਇਹਦੀ ਸਰਵਿਸ ਹੋਣੀ।
ਹੂੰ।
ਤੇ ਅਸੀਂ ਉਦੋਂ ਬਾਅਦ ਹੁਣ ਉਦੋਂ ਅਸੀਂ ਲਿਆਉਂਦੇ, ਹੁਣ ਸਾਡੇ ਕੋਲ ਕਰੈਟਾ ਕਰੂਟਾ ਹੋਰ ਵਾਧੂ ਆ, ਡਰਾਈਵਰ ਡਰਾਈਵਰ ਸਭ ਜੋ ਮਰਜ਼ੀ ਲਿਆਓ ਜੀ ਇਹਨਾਂ ਨੇ।
ਸਰਵਿਸ ਹੋਣਾ। ਹੂੰ।
ਬਸ ਇਹ ਟੈਕਨੀਕਲ ਤਾਂ ਇੰਨੇ ਮਾਹਰ ਆ ਨਾ, ਬਹੁਤ ਜ਼ਿਆਦਾ।
ਹੂੰ, ਮਤਲਬ ਤਜਰਬਾ ਹੈਗਾ ਬਾਈ।
ਤੇ ਐਕਸਪੀਰੀਅੰਸ
ਹੂੰ
ਹਾਂ, ਤਜਰਬਾ ਪੂਰਾ ਫੁੱਲ ਆ ਉਹਦੇ ਕਰਕੇ।
ਇੱਕ ਇੱਕ ਮੰਨ ਲਾ ਇੱਕ ਇੱਕ ਬੰਦੇ ਕੋਲੇ ਇੱਕ ਹੀ ਕਸਟਮਰ ਆਉਣਾ, ਇੱਕ ਬੰਦੇ ਕੋਲੇ ਦਿਨ 'ਚ ਦਸ ਉਹਦੇ ਨਾਲ ਦੇ ਆਏ ਨੇ, ਤੇ ਉਹ ਤਜਰਬਾ ਹੀ ਇੰਨਾ ਹੋ ਗਿਆ ਬਾਈ।
ਹੂੰ। ਹੂੰ। ਤਜਰਬਾ ਹੀ ਇੰਨਾ ਹੋ ਗਿਆ ਬਾਈ, ਹਨਾ?
ਹਾਂ, ਇੱਕ ਬਾਈਆਂ ਕੋਲ ਕੋਲ ਟੈਕਨੀਕਲ ਚੀਜ਼ਾਂ ਬਹੁਤ ਹੈਗੀਆਂ, ਮਸ਼ੀਨਰੀ ਬਹੁਤ ਆ ਗਈ ਹੈ, ਬਿਜਲੀ ਬਹੁਤ ਆ।
ਹੂੰ, ਮਸ਼ੀਨਰੀ ਬਹੁਤ ਆ ਬਾਈ।
ਹਾਂ,
ਵੱਡੀ ਗੱਲ ਜਿਵੇਂ ਬਈ ਅੱਜ ਕੱਲ ਕਾਰਾਂ 'ਚ ਇਲੈਕਟ੍ਰੋਨਿਕਸ ਜ਼ਿਆਦਾ ਹੋ ਗਿਆ ਹਨਾ ਕੰਮ, ਹਰੇਕ ਚੀਜ਼
ਹਾਂਜੀ ਹਾਂਜੀ,
ਪਤਾ ਕੀ ਆ, ਇਹ ਇੱਕ ਚੀਜ਼ ਹੋਰ ਵੀ ਹੋ ਜਾਂਦੀ ਨਾ, ਜਿਵੇਂ ਕੱਲਾ ਮਿਸਤਰੀ ਨਾਲ ਮਸ਼ੀਨਰੀ ਹੋਵੇ ਫੇਰ ਫਾਇਦਾ।
ਕਰੰਟ ਤੇ ਆ। ਹੂੰ। ਹੂੰ। ਹੂੰ।
ਕੱਲਾ ਮਸ਼ੀਨਰੀ ਅਪਡੇਟ ਹੋਣਾ ਜ਼ਰੂਰੀ ਆ ਅੱਜ ਦੀ ਡੇਟ 'ਚ।
ਹੂੰ, ਹਾਂ
ਜਿਵੇਂ
ਜੇ ਅਪਡੇਟ
ਬਾਈ।
ਬਾਈ
ਹੋਈ ਜਾਵਾਂਗੇ ਤਾਂ ਆਪਾਂ ਕਾਮਯਾਬ ਹੋ ਜਾਵਾਂਗੇ।
ਕਾਮਯਾਬ।
ਹੁਣ ਜਿਵੇਂ ਬਾਈ ਬਾਹਰ ਬੈਂਗਲੌਰ ਵਗੈਰਾ ਜਾ ਕੇ ਵੀ
ਹਾਂ।
ਹੂੰ।
ਟ੍ਰੇਨਿੰਗ ਲੈ ਕੇ ਆਉਂਦੇ ਆ, ਜਾਂ ਉਹ ਨਵੀਂ ਨਵੀਂ ਇਹਨਾਂ ਨੂੰ ਟੈਕਨੋਲੋਜੀ ਬਾਰੇ ਦੱਸਿਆ ਜਾਂਦਾ,
ਹੂੰ। ਦੱਸਿਆ।
ਹੂੰ
ਉਹ ਚੀਜ਼ ਦਾ ਬੈਨੀਫਿਟ ਸਾਡੇ ਇਲਾਕੇ ਨੂੰ ਮਿਲਦਾ, ਸਾਡੇ ਏਰੀਆ ਨੂੰ ਉਸ ਚੀਜ਼ ਦਾ ਬੈਨੀਫਿਟ ਮਿਲਦਾ।
ਹੂੰ। ਬਾਕੀ ਬਈ ਮਲੋਟ ਤਾਂ ਆਪਣੇ ਊਂ ਹੀ ਕਾਰਾਂ ਦੀ ਹੱਬ ਕਿਹਾ ਜਾਂਦਾ ਹਨਾ।
ਹੂੰ
ਮੈਂ ਕਿਹਾ ਜੀ ਏਸ਼ੀਆ ਦਾ ਨੰਬਰ ਵਨ ਕਾਰ ਬਾਜ਼ਾਰ ਹੈ ਜੀ ਇਹ,
ਹਾਂ। ਹੂੰ।
ਹੂੰ
ਏਸ਼ੀਆ ਦੇ ਵਿੱਚ।
ਹੂੰ।
ਇੱਥੇ ਬੰਦਾ ਲੈਣ ਮੋਟਰਸਾਈਕਲ ਆਉਂਦਾ, ਉਹਨੂੰ ਕਾਰ ਤੇ ਚੜਾ ਦਿੰਦੇ ਅਸੀਂ ਵੀ।
ਹੂੰ।
ਇਹ ਇਹੋ ਜਿਹਾ ਸਿਸਟਮ ਹੈ ਮਲੋਟ ਦਾ।
ਹੂੰ।
ਤੇ ਬਾਕੀ ਸਾਨੂੰ ਇਹ ਇਹਨਾਂ ਦਾ ਬਹੁਤ ਵੱਡਾ ਬੈਨੀਫਿਟ ਆ ਵੀ ਅੱਖਾਂ ਮੀਚ ਕੇ ਕਹਿੰਦੇ ਜੋ ਬਾਈ ਸਿੱਧੂ ਕੋਲੇ ਲੈ ਜਾਓ।
ਹੂੰ। ਗੱਡੀਆਂ ਬਾਈਆਂ ਕੋਲੇ ਖੜੀਆਂ ਹੀ ਰਹਿੰਦੀਆਂ ਹਨਾ। ਆਹ ਦੇਖ ਸਕਦੇ ਹੋ ਤੁਸੀਂ, ਲਗਭਗ ਬਾਈਆਂ ਕੋਲੇ ਜਿੰਨੇ ਵਾਰੀ ਮੈਂ ਆਇਆ, ਪੰਦਰਾਂ ਵੀਹ ਗੱਡੀਆਂ, ਵੀਹ ਪੱਚੀ ਗੱਡੀਆਂ ਬਾਈਆਂ ਕੋਲੇ ਸਰਵਿਸ ਲਈ ਆਈਆਂ ਬਾਈਆਂ ਹੁੰਦੀਆਂ। ਤੇ ਜਿੱਦੇ ਦਾ ਬਾਈਆਂ ਦਾ ਵਾਹ ਪਿਆ, ਮੈਂ ਤਾਂ ਨਹੀਂ ਭਰਾਵੋ ਕਿਤੇ ਹੋਰ ਗੱਡੀ ਖਲਾਈ ਆ, ਮੈਂ ਤੁਹਾਨੂੰ ਕਹਾਂ। ਤੇ ਆਜੋ ਹੁਣ ਤੁਹਾਨੂੰ ਜਿਹੜਾ ਟੈਕਨੀਕਲ ਆਪਾਂ ਕਹਿੰਦੇ ਸੀ ਨਾ ਦਿਮਾਗ ਗੱਡੀਆਂ ਦਾ, ਉਹ ਦਿਖਾਉਣੇ, ਮਤਲਬ ਦਿਮਾਗ ਦਾ ਜਿਹੜਾ ਈ ਸੀ ਐਮ ਹੁੰਦਾ ਕਿ ਬੀ ਸੀ ਐਮ, ਕੀ ਅਵਤਾਰ ਬਾਈ ਕੀ ਚੀਜ਼ ਹੁੰਦੀ ਆ?
ਇੱਕ E C M ਹੁੰਦਾ, ਇੱਕ B C M ਹੁੰਦਾ ਜੀ।
ਠੀਕ ਆ ਬਾਈ, ਇਹ ਦੋਨੇ ਚੀਜ਼ਾਂ ਹੁੰਦੀਆਂ, ਈ ਸੀ ਐਮ ਵੀ ਤੇ B C M ਵੀ ਹੈ।
ਆਇਓ ਵਿਖਾ। ਹਾਂਜੀ ਹਾਂਜੀ। ਜਿਹੜਾ E C M ਹੁੰਦਾ ਇਹ ਇਲੈਕਟ੍ਰੋ ਇਲੈਕਟ੍ਰੋਨਿਕ ਜਿਵੇਂ ਇੰਜਨ ਦੇ ਨਾਲ ਰਿਲੇਟਡ ਹੁੰਦਾ ਜੀ।
ਠੀਕ ਆ ਬਾਈ।
ਜਿਵੇਂ ਆਹ ਵੇਖੋ, ਆ ਆਹ E C M ਹੈ ਜੀ।
ਆ ਇੰਨਾ ਕੀ ਆ ਹੈ?
ਹਾਂ, ਇੰਨਾ ਗਿਆ।
ਹੂੰ ਹੂੰ
ਇਹਦੇ ਮੰਨ ਲਓ ਸੌਫਟਵੇਅਰ ਕੋਈ ਕਰਨਾ ਹੋਵੇ ਜਾਂ ਇਹਨੂੰ ਅਪਡੇਟ ਕਰਨਾ, ਕੁਛ ਵੀ ਕਰਨਾ, ਸੌਫਟਵੇਅਰ ਅਪਡੇਟ ਕੁਛ ਵੀ, ਜਿਵੇਂ ਕੋਈ ਪ੍ਰੋਬਲਮ ਆ ਜੇ, ਕੋਡ ਡਿਲੀਟ ਨਾ ਹੋਵੇ, E C M 'ਚ ਫਾਲਟ ਹੋਵੇ, ਉਹ ਰਿਪੇਅਰ ਹੋ ਜਾਂਦਾ ਜੀ ਇਹ ਸਾਰਾ।
ਹੂੰ। ਹਾਂ ਹਾਂ ਬਾਈ। ਹੂੰ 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 ਹੂੰ।
ਹਾਂਜੀ, ਇਹ ਸਾਰਾ ਉਹਦਾ ਇਹਦੇ ਆਹ ਲੀਡਾਂ ਹੈਗੀਆਂ, ਲਾ ਲੂ ਕੇ ਸਾਰਾ ਕੁਝ ਇਹਨੂੰ ਚੈੱਕ ਕਰਨਾ ਹੁੰਦਾ, ਡਿਵਾਈਸ ਲਾ ਕੇ।
ਠੀਕ ਆ ਬਾਈ। ਹਾਂ, ਮਤਲਬ ਜਿਵੇਂ ਆਪਾਂ ਕੋਈ ਵੀ ਚੀਜ਼ ਜੋੜ ਲੈਂਦੇ ਆ ਕਾਸੇ ਨਾਲ, ਹਨਾ?
ਹਾਂ, ਇਹ ਸਕੈਨ ਹੋ ਜਾਂਦਾ ਸਾਰਾ, ਸਕੈਨ ਦੇ ਵਿੱਚ ਇਹਦਾ ਫਾਲਟ ਪਤਾ ਲੱਗ ਜਾਂਦਾ, ਉਹ ਰਿਪੇਅਰ ਕਰ ਦਈਦਾ ਜੀ।
ਠੀਕ ਹੈ ਬਾਈ। ਹੂੰ, ਉਹ ਸੈੱਟ ਕਰ ਦਿੰਦੇ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਮਤਲਬ ਈ ਸੀ ਐਮ ਵਗੈਰਾ ਦਾ ਵੀ ਸਾਰਾ ਕੰਮ ਕਰ ਦੂ ਕਈ ਗੱਡੀਆਂ ਦੇ ਈ ਸੀ, ਜਿਵੇਂ ਆਪਾਂ ਆਮ ਹੀ ਸੁਣਿਆ ਵੀ ਈ ਸੀ ਐਮ ਉੱਡ ਗਿਆ ਤਾਂ ਬੀ ਸੀ ਐਮ ਉੱਡ ਗਿਆ, ਹਨਾ?
ਈ ਸੀ ਐਮ ਦਾ ਕਰ ਦਈਦਾ, ਹਾਂਜੀ। ਹਾਂਜੀ, ਬੀ ਸੀ ਐਮ ਹੁੰਦਾ ਬਾਡੀ ਨਾਲ ਰਿਲੇਟਡ, ਜੇ ਮੰਨ ਲਓ ਜਿਵੇਂ ਇਲੈਕਟ੍ਰੋਨਿਕ, ਜਿਵੇਂ ਸੈਂਟਰ ਲੋਕਿੰਗ ਜਾਂ ਹੋਰ ਹੁੰਦੀਆਂ ਚੀਜ਼ਾਂ, ਉਹ ਬੀ ਸੀ ਐਮ 'ਚ ਆ ਜਾਂਦੀਆਂ ਜੀ।
ਉਹ ਉਹ ਮਸਲੇ ਹੱਲ ਸਰ। ਹੂੰ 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 ਉਹ ਬੀ ਸੀ ਐਮ ਚ ਆ ਜਾਂਦਾ।
ਹਾਂਜੀ
ਹੂੰ, ਤੇ ਇਹ ਸਿਸਟਮ ਆ ਦੋਸਤੋ। ਬਾਕੀ ਦੋਸਤੋ ਬਾਈਆਂ ਦਾ ਗੈਰਜ ਆਪਾਂ ਤੁਹਾਨੂੰ ਦਿਖਾਈ ਦਿੱਤਾ। ਇਹ ਆਪਣਾ ਮਲੋਟ ਬਾਈ ਮੁਕਤਸਰ ਰੋਡ ਦੇ ਉੱਤੇ ਆ, ਹਨਾ?
ਹਾਂਜੀ
ਜਿਹੜੀ ਮਲੋਟ ਤੋਂ ਮੁਕਤਸਰ ਨੂੰ ਰੋਡ ਜਾਂਦੀ ਆ ਦੋਸਤੋ, ਉਹ ਰੋਡ ਦੇ ਉੱਤੇ ਬਾਈਆਂ ਦਾ ਗਰਾਜ ਆ ਸੱਗੂ ਮੋਟਰਸ ਦੇ ਨਾਂ ਤੇ।
ਹਾਂਜੀ।
ਤੇ ਤੁਸੀਂ ਕੋਈ ਵੀ ਗੱਡੀ ਦੇ ਇੰਜੈਕਟਰ ਕਰਾਉਣੇ ਆ, ਕਿਸੇ ਵੀ ਗੱਡੀ ਦਾ ਕੋਈ ਵੀ ਕੰਮ ਕਰਾਉਣਾ, ਤੁਸੀਂ ਅੱਖਾਂ ਮੀਚ ਕੇ ਭਰੋਸਾ ਕਰਕੇ ਮੇਰੇ ਕਹਿਣ ਤੇ ਬਾਈਆਂ ਕੋਲੇ ਆ ਸਕਦੇ ਹੋ।
ਹੂੰ
ਹਰੇਕ ਪ੍ਰਕਾਰ ਦਾ ਬਾਈ ਕੰਮ ਕਰਦੇ ਨੇ, ਕੋਈ ਵੀ ਇੰਜਨ ਦੇ ਰਿਲੇਟਡ ਹੋ ਗਿਆ, ਇਲੈਕਟ੍ਰੋਨਿਕਸ ਦੇ ਰਿਲੇਟਡ ਹੋ ਗਿਆ, ਹਨਾ, ਸਾਰਾ ਕੰਮ ਹਰ।
ਹੂੰ ਮਕੈਨੀਕਲ ਹੋ ਗਿਆ, ਮਕੈਨੀਕਲ ਹੋ ਗਿਆ, ਇੰਜੈਕਟਰ ਹੋ ਗਏ ਤੇ ਈ ਸੀ ਐਮ ਹੋ ਗਿਆ।
ਹਾਂ, ਮਕੈਨੀਕਲ ਗੱਡੀ ਹਰ। ਹਾਂਜੀ। ਹੂੰ, ਹਾਂ, ਬਾਕੀ ਦੋਸਤੋ ਠੰਡ ਆ ਹੁਣ, ਏਸੀਆਂ ਊਸੀਆਂ ਦਾ ਵੀ ਬਾਈ ਬਾਕੀ ਸਾਰਾ ਕਰਦੇ ਨੇ।
ਹੂੰ ਏਸੀ ਵਾਲੀ ਆਪਣੇ ਕੋਲ ਮਸ਼ੀਨ ਹੈਗੀ ਆ।
ਹੁਣ ਤਾਂ ਚਲੋ ਠੰਡ ਚੱਲ ਪਈ। ਹੂੰ, ਹਾਂ, ਉਹ ਵੀ ਆਟੋਮੈਟਿਕ ਮਸ਼ੀਨ ਹੈਗੀ ਆ ਦੋਸਤੋ ਬਾਈਆਂ ਕੋਲੇ।
ਹਾਂ, ਆਟੋਮੈਟਿਕ ਮਸ਼ੀਨ ਹੈਗੀ ਆ, ਜਿੰਨੀ ਕੰਪਨੀ ਵੱਲੋਂ ਚਾਹੀਦੀ ਏਸੀ ਗੈਸ ਉਨੀ ਭਰ ਦਈਦੀ ਉਹਦੀ ਮਸ਼ੀਨ ਆਟੋਮੈਟਿਕ ਹੈ ਜੀ ਸਾਰੀ।
ਹੂੰ, ਹਾਂਜੀ ਬਾਈ, ਉਹ ਆਪੇ ਆਟੋਮੈਟਿਕ ਭਰ ਦਿੰਦੀ ਆ। ਹੂੰ, ਤੇ ਬਾਕੀ ਆ ਤੁਹਾਨੂੰ ਰਿਪੋਰਟ ਵਾਲਾ ਕੰਮ ਵੀ ਦੱਸ ਹੀ ਦਿੱਤਾ, ਇੰਜੈਕਟਰ ਇੰਜੂਕਟਰ ਕਰਾਉਣੇ ਨੇ, ਹਨਾ?
ਹਾਂਜੀ
ਕੋਈ ਵੀ ਇੰਜੈਕਟਰ ਤੁਸੀਂ ਕਿਸੇ ਵੀ ਗੱਡੀ ਦਾ ਲੈਣਾ, ਬਾਈਆਂ ਤੋਂ ਕੋਲੇ ਤੁਸੀਂ ਆ ਕੇ ਲਿਆ ਸਕਦੇ ਹੋ।
ਹਾਂਜੀ। ਹੂੰ
ਤੇ ਨਹੀਂ ਤਾਂ ਬਾਈ ਪੁਰਾਣਾ ਇੰਜੈਕਟਰ ਵੀ ਨਵਾਂ ਮਤਲਬ ਉਹਨੂੰ ਤਿਆਰ ਕਰਕੇ ਤੁਹਾਨੂੰ ਦੇ ਦੇਣਗੇ।
ਹਾਂਜੀ ਹਾਂਜੀ
ਤੇ ਭਾਈ ਬਾਕੀ ਵੀਡੀਓ ਸ਼ੇਅਰ ਕਰਿਓ ਸਾਰੇ ਜਿੰਨੇ ਵੀ ਭਰਾ ਆਪਣੇ ਗੱਡੀਆਂ ਵਾਲੇ, ਕਾਰਾਂ ਵਾਲੇ ਆ, ਖਾਸ ਕਰਕੇ ਉਹ ਭਰਾਵਾਂ ਨਾਲ ਜਿਨ੍ਹਾਂ ਦੀ ਠੰਡ ਜਾ ਕੇ ਚਿੱਟਾ ਧੂੰਆਂ ਮਾਰਦੀ ਆ ਕਾਰ, ਉਹ ਭਰਾ ਤਾਂ ਜ਼ਰੂਰ ਬਾਈਆਂ ਕੋਲ ਇੱਕ ਵਾਰੀ ਆ ਕੇ ਦਰਸ਼ਨ ਦੇਣ, ਤੁਹਾਡੀ ਕਾਰ ਨੂੰ ਚਿੱਟਾ ਧੂੰਆਂ ਮਾਰਨ ਨੂੰ ਹਟਾ ਦੇਣਗੇ ਬਾਈ ਉਰੇ। ਬਾਕੀ ਦੋਸਤੋ ਵੀਡੀਓ ਸ਼ੇਅਰ ਕਰ ਦਿਓ, ਜੇ ਕੋਈ ਵੀ ਇਨਕੁਆਇਰੀ ਲੈਣੀ ਆ ਨੰਬਰ ਮੈਂ ਥੱਲੇ ਲਾ ਤੇ, ਇਹ ਨੰਬਰਾਂ ਤੇ ਤੁਸੀਂ ਬਾਈਆਂ ਨੂੰ ਘੰਟੀ ਮਾਰ ਲਿਓ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇਖਣ ਲਈ।
ਹਾਂਜੀ, ਸਤਿ ਸ਼੍ਰੀ ਅਕਾਲ।